फुलेवाल का गुजर भाईचारे का नौजवान बना कबड्डी स्टार मध्य वर्ग परिवार के नौजवान ने विदेशों में खेलकर किया गांव का नाम रोशन कपूरथला के गांव फुलेवाल का नौजवान मोहम्मद शफी जो कि एक मध्यवर्गीय परिवार से संबंध रखता है और खासकर पंजाब के गुज्जर बिरादरी के ही एक परिवार का हिस्सा है और उसने अपनी मेहनत और कबड्डी खेल के प्रति प्यार को अपने लगन से तब्दील करके इस खेल में अपना नाम बनाया जिसके चलते उसे विदेश में जाकर खेलने का मौका मिला और वह बेस्ट रेडर बन चुका है उसकी इस प्राप्ति के चलते इस बार जब वह न्यूजीलैंड से खेलकर वापस आया तो उसके गाँव वासियों ने उसका जोरदार स्वागत किया इस और खिलाड़ी के उस मुकाम पर पहुंचने पर खुशी जाहिर करते हुए उम्मीद जताई गई कि आने वाले समय में भी वह खेल में इसी तरह से जीत का परचम लहराता रहेगा कपूरथला से पत्रकार राजेंद्र कुमार कपूरथला की विशेष रिपोर्टी है तो ਦੇ ਕਿਰੇ ਜੀਮਨ ਕਰਕੇ ਆਇਆ ਉਹ ਦੱਸੋ ਮੇਰਾ ਪਿੰਡਾ ਮੇਰਾ ਮਹਾਂਪੁਰ ਸ਼ਫੀਆ ਨਿਕਨੇ ਬੱਤੀਆ ਪੂਜਿਆਲ ਪਿੰਡਾ ਬਾਈ ਮੇਰਾ ਜਿਹੜਾ ਕਪੂਰ ਨਾਲੇ ਰੋਣਾ ਕੋਈ ਤੇ ਮੈਂ ਨਿਊਜ਼ੀਲੈਂਡ ਗਿਆ ਜੀ ਬਾਈ ਫੇਡਣਾ ਆਪਾਂ ਉਹਦੇ ਬਾਈ ਬੈਸਟ ਪਰਫਾਰਮੈਂਸ ਦੇਖੀ ਜਿਹੜੇ ਕੈਸੋ ਕਬੱਡੀ ਪਲੇਅਰ ਅਮਰੀਕੀ ਕਬੱਡੀ ਪਲੇਅਰ ਹਾਂਜੀ ਮਹਿੰਦਰਾ ਬੈਸਟ ਬੋਸਟਰਟਰ ਹਾਂਜੀ ਹਾਂ ਠੀਕ ਹੈ ਤੇ ਕਿੰਨੇ ਪਲੇਅਰ ਦੇ ਸੀ ਜੀ ਤੁਹਾਨੂੰ ਨੀਂ ਇੰਡੀਆ ਨੂੰ ਰਿਪਰਿਜ਼ੈਂਟ ਹਾਂਜੀ ਬਾਈ ਇੰਡੀਆ ਕਿੰਨੇ ਪਲੇਅਰ ਸੀ ਜਿਹੜੇ ਉਹਦੇ ਪੱਲੇ ਕਾਫੀ ਸੀ ਆਪਾਂ ਦੇ ਪਲੇਅਰ ਕਾਫੀ ਜੀਸੀ ਆਪਣੇ ਆਪਣਾ ਪਰਫਾਰਮੈਂਸ ਟਾਪ ਤੇ ਆਇਆ ਬਾਈ ਟਾਪ ਤੇ ਆਇਆ ਤਾਂ ਤੁਸੀਂ ਕੀ ਅਚੀਵਮੈਂਟ ਹਾਸਿਲ ਕੀਤੀ ਹੈ ਯਾਨੀ ਕੀ ਕੋਈ ਨਾਮ ਚਾ ਕੱਪ ਦਾ ਕੀ ਨਾਮ ਚਾ ਹਾਂਜੀ ਬਾਈ ਜੀ ਉਹਦੇ ਆਪਣੇ ਨਾ ਹਰੇਕ ਉਥੇ ਸਟੇਡੀਆ ਜਿਹੜਾ ਕੱਪ ਹੁੰਦੇ ਆ ਫੈਡਰੇਸ਼ਨਾਂ ਦੇ ਕੱਪ ਹੁੰਦੇ ਆ ਆਪਾਂ ਦਾ ਹਰੇਕ ਫੈਡਰੇਸ਼ਨ ਦੇ ਫਸਟ ਹੀ ਰਿਜਿ। ਕਦੋਂ ਬੈਸਟ ਹੋ ਰਿਹਾ ਆਪਣਾ? ਕਦੋਂ ਗੇ ਸੀ? ਆਪਾਂ ਬੋ ਜੀ ਗਏ ਸੀ ਅਪ੍ਰੈਲ ਚ ਗਏ ਸੀ। ਮਾਰਚ ਚ 20 ਮਾਰਚ ਨੂੰ ਗਏ ਸੀ ਭਾਈ। ਅੱਜ ਵਾਰ ਕਿੰਨੇ ਮੈਚ ਹੋਏ ਉੱਥੇ? ਭਾਈ 6 ਕਾ ਕੋਈ। 6 ਕਾ ਕੋਈ। ਹਾਂ ਜੀ 2 ਮੈਚ ਹੋ ਗਏ ਸੀ ਮੈਡ ਹੋ ਗਏ ਸੀ। ਤੇ 2 ਬਾ 4 ਖੇਡੇ ਮੈਚ। 4 ਬੈਸਟ ਖੇਡੇ ਹੈ ਨਾ। ਤੇ ਉਹਦੇ ਵਿੱਚ ਤੁਸੀਂ ਬੈਸਟ ਕੀ ਡਾਫੀ ਰੇਡਰ ਰੇਡਰ ਭਾਈ ਆਪਣਾ ਪਰਫਾਰਮੈਂਸ ਵਧਿਆ ਰਿਹਾ ਬੈਸਟ ਤੇ ਰੇਡਰ ਰੇਡਰ ਜੀ। ਠੀਕ ਹੈ। ਤੇ ਕਿਦਾਂ ਦਾ ਫੀਲ ਕਰ ਰਹੇ ਹੋ ਜਨਤੀ ਫਸਟ ਟਾਈਮ ਗੇਸ ਬਹੁਤ ਵਧੀਆ ਭਾਈ ਪਿੰਡ ਇਹ ਮੁੰਡੇ ਯਾਰਾਂ ਦੋਸਤਾਂ ਨੇ ਬਹੁਤ ਮਾਣ ਕੀਤਾ ਇਸ ਤੋਂ ਪਹਿਲਾਂ ਕਿਤੇ ਕਿਤੇ ਖੇਡ ਕੇ ਆਏ ਭਾਈ ਫਸਟ ਵਾਰ ਨਿਊਜ਼ੀਲੈਂਡ ਗਏ ਆ ਕਿਤੇ ਕੋਈ ਕਿਸੇ ਦੀ ਸਪੋਰਟ ਰਹੀ ਹੋਵੇ ਜਾਂ ਕਿਸੇ ਨੇ ਕੀਤਾ ਹੋਵੇ ਹੈਲਪ ਕੀਤੀ ਹੋਵੇ ਜਾਂ ਕਿੱਦਾਂ ਕੀਤਾ ਭਾਈ ਸਪੋਰਟ ਸਾਰੇ ਭਰਾਵਾਂ ਦੀ ਆ ਆ ਬੰਦਾ ਆਪਣੇ ਨਾਲ ਖੜਿਆ ਭਾਈ ਠੀਕ ਹੈ ਹਾਂਜੀ ਬਾਕੀ ਆਪਣੇ ਬਾਪੂ ਮਾਮੇ ਆਪਣੇ ਸਾਰੇ ਸਪੋਰਟ ਆ ਕਿਹੜੀ ਕਿਹੜੀ ਕਮਿਊਨਿਟੀ ਤੋਂ ਬਿਲੋਂਗ ਕਰਦੇ ਆ ਮੈਂ ਭਾਈ ਗੁਜਰਾਂ ਭਾਈ ਗੁਜਰੀ ਗੁਜਰ ਕਮਿਊਨਿਟੀ ਜਿਸ ਤੋਂ ਪਹਿਲਾਂ ਕੋਈ ਖੇਡਣ ਗਿਆ ਹਾਂਜੀ ਭਾਈ ਆਪਣਾ ਮੱਖਣ ਅੱਛਾ ਮੱਖਣ ਇਹ ਵੀ ਹੈ ਹਾਂਜੀ ਇਹ ਇਹੋ ਤੇ ਹੈ ਇਹਨੂੰ ਜਿਆੜੀ ਛਿੜ ਗਿਆ ਬਾਈ ਨਾਲ ਹੀ ਸੀਗੇ ਹਾਂਜੀ ਭਾਈ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੁਣ ਤੁਹਾਨੂੰ ਭਾਈ ਤੁਸੀਂ ਖੇਡ ਕੇ ਆਏ ਹੋ ਤੁਸੀਂ ਭਾਈ ਬਹੁਤ ਵਧੀਆ ਮਹਿਸੂਸ ਹੋ ਰਿਹਾ ਭਾਈ ਜੋ ਕਿ ਮਾਣ ਦਾਨ ਬਹੁਤ ਮਿਲਿਆ ਭਾਈ ਤੇ ਅੱਜ ਇੱਕ ਹੋਰ ਮੈਸੇਜ ਦੇਣਾ ਚਾਹੁੰਦੇ ਹਾਂ ਅੱਜ ਕਾ ਦੀ ਪੀੜ੍ਹੀ ਨੂੰ ਕਈ ਨੌਜਵਾਨ ਨਸ਼ੇ ਵੱਲ ਜਾ ਰਹੇ ਹਾਂਜੀ ਭਾਈ ਮੈਂ ਇਹ ਕੰਨਾ ਕਿ ਨਸ਼ੇ ਵੱਟਿਆਂ ਤੋਂ ਬਚੋ ਭਾਈ ਆਪਣੇ ਕਬੱਡੀ ਵਾਲਾ ਹੋ ਭਾਈ ਵਾਤੇ ਘਰ ਫੈਮਿਲੀ ਦੀ ਸਪੋਰਟ ਜ਼ਿਆਦਾ ਚਾਹੀਦੀ ਭਾਈ ਜਿੰਨਾ ਭਾਈ ਫੈਮਿਲੀ ਸਪੋਰਟ ਬਹੁਤ ਜ਼ਰੂਰੀ ਹੈ ਭਾਈ ਕਿ ਜਦੋਂ ਆਪਾਂ ਫੈਮਿਲੀ ਜਿਆਦਾ ਦਾ ਸਪੋਰਟ ਨਹੀਂ ਕਰਦੇ ਨੇ ਆਣੇ ਉਹਨੇ ਆਣੇ ਫੇਰ ਗਲਤ ਵਤਕ ਮਾਰ ਜਾਂਦੇ ਆ ਤੇਰੇ ਆ ਕਿ ਸਪੋਰਟ ਕਰਨੀ ਚਾਹੀਦੀ ਹਾਂ ਹਾਂਜੀ ਜਦੋਂ ਮਾਂ ਕੋ ਸਪੋਰਟ ਕਰੂਏ ਭਾਜੀ ਹਰੇਕ ਭਾਜੀ ਕਾਮਯਾਬ ਹੋ ਕੇ ਖੇਡ ਕੇ ਆਏ ਉਹ ਨਿਊਜ਼ੀਲੈਂਡ ਦੇ ਜਿੱਤ ਕੇ ਆਏ ਹੋ ਅਗਲੇ ਅਗਲੇ ਕੀ ਕਲਾਨੀ ਤੁਹਾਡੀ ਜੇ ਭਾਜੀ ਹੋਰ ਵਧੀਆ ਪਰਫਾਰਮੈਂਸ ਦਿਵਾਂਗੇ ਤੇ ਹੋਰ ਵਧੀਆ ਖੇਡਾਂਗੇ ਹਰੇਕ ਕੰਟਰੀਆਂ ਦੇ ਭਾਈ ਹੁਣ ਦਾ ਦੀ ਆਪਣੀ ਫੀਸ ਸਿਲੈਕਸ਼ਨ ਹੋ ਗਈ ਆ ਭਾਈ ਵਧੀਆ ਖੇਡਣ ਕਰਕੇ ਕਿਹੜੀ ਜਗ੍ਹਾ ਜਾਣਾ ਹੁਣ ਆਪਣੀ ਭਾਈ ਨਿਊਜ਼ੀਲੈਂਡ ਦੀ ਸਿਲੈਕਸ਼ਨ ਹੋ ਗਈ ਆ ਅਕਤੂਬਰ ਚ ਭਾਜੀ ਅਕਤੂਬਰ ਚ ਭਾਜੀ ਹਾਂ ਜੀ ਮੇਰਾ ਨਾਮ ਯਕੂਬ ਅਲੀ ਫੁੱਲੇਵਾਲ ਆ ਜੀ ਇਹ ਮੇਰਾ ਛੋਟਾ ਵੀਰ ਆ ਬੱਚੀ ਫੁੱਲੇਵਾਲ ਹੈ ਫਸਟ ਟਾਈਮ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਨਿਊਜ਼ੀਲੈਂਡ ਦੇ ਵਿੱਚ ਕਬੱਡੀ ਖੇਡ ਕੇ ਆਇਆ ਵਾ ਔਰ ਮੈਂ ਪੂਰੇ ਪਿੰਡ ਦਾ ਧੰਨਵਾਦ ਕਰਦਾ ਵਾਂ ਔਰ ਜਿਨ੍ਹਾਂ ਨੇ ਇਸ ਦੇ ਜਾਣ ਦੇ ਵਿੱਚ ਸਹਿਯੋਗ ਕੀਤਾ ਵਾ ਸਾਰਿਆਂ ਦਾ ਧੰਨਵਾਦ ਕਰਦਾ ਪੂਰੇ ਨਗਰ ਦਾ ਧੰਨਵਾਦ ਕਰਦੇ ਆ ਔਰ ਬਹੁਤ ਵੱਡੀ ਅਚੀਵਮੈਂਟ ਹਾਸਲ ਕਰਕੇ ਇਹ ਅੱਜ ਪਰਦੇ ਆ ਔਰ ਮੈਂ ਬਹੁਤ ਖੁਸ਼ ਆ ਕਿ ਸਾਡੇ ਫੂਲੇਵਾਲ ਪਿੰਡ ਦਾ ਨਾਮ ਰੌਸ਼ਨ ਹੋਇਆ ਸਾਡੇ ਫੂਲੇਵਾਲ ਪਿੰਡ ਦੇ ਵਿੱਚ ਇੱਕ ਪਹਿਲਾ ਇੱਕ ਖਿਡਾਰੀ ਹੋਇਆ ਕਿ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਅੱਜ ਖੇਡ ਕੇ ਆਇਆ ਔਰ ਮੈਂ ਪੂਰੇ ਨਗਰ ਦਾ ਪਿੰਡ ਵਾਸੀਆਂ ਦਾ ਪੂਰੀ ಗ್ರಾಮ ਪੰਚਾਇਤ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਇਹਨਾਂ ਪਰਮਾਤਮਾ ਸਵਾਗਤ ਕੀਤਾ ਔਰ ਇਸ ਨੌਜਵਾਨ ਦਾ ਉਤਸ਼ਾਹਜੋਣ ਦਾ ਕਰਕੇ ਪੂਰਾ ਨਗਰ ਅਜਪੁਰ ਖੁਸ਼ ਹੈ ਸਰਿੰਦਰ ਸਿੰਘ ਬਾਜਵਾ ਕਿਹੜਾ ਪਿੰਡਾ ਜੀ ਫੂਲੇਵਾਲ ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਪਿੰਡ ਦਾ ਬੱਚਾ ਜਿਹੜਾ ਵਾ ਕਬੱਡੀ ਦਾ ਜਿਹੜਾ ਟੂਰਨਾਮੈਂਟ ਜਿਹੜਾ ਵਾ ਹਾਰਪਰ ਵਿਧੇਸ਼ ਵਿੱਚ ਖੇਡ ਕੇ ਆਇਆ ਅਸੀਂ ਦੱਸ ਹੀ ਨਹੀਂ ਸਕਦੇ ਸਾਡੇ ਇੰਨੀ ਕੋ ਖੁਸ਼ੀ ਆ ਇਹ ਮੁੰਡੇ ਨੇ ਸਾਡੇ ਫੂਲੇਵਾਲ ਦਾ ਨਾਮ ਰੋਸ਼ਨ ਕੀਤਾ ਸਾਨੂੰ ਬਹੁਤ ਬਹੁਤ ਖੁਸ਼ੀ ਆ ਵੀ ਅਸੀਂ ਸਾਰੇ ਬੱਚੇ ਤੱਕ ਬੀਬੀਆਂ ਤੱਕ ਸਾਡੇ ਸਾਰੇ ਖੋਜਿਆ ਕਿ ਇਹ ਬੱਚੇ ਨੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਤੇ ਅਸੀਂ ਜੋ ਵੀ ਕਰਦਾ ਅਸੀਂ ਅੱਗੇ ਵੀ ਇਹਦੇ ਨਾਲ ਸੰਯੋਗ ਦੇਈਦਾ ਜਿੰਨੇ ਜੋ ਕਿ ਹੈਗੇ ਆਂ ਗਾਂ ਵੀ ਜਿੱਦਾਂ ਹੋਏਗਾ ਅਸੀਂ ਵੱਧ ਤੋਂ ਵੱਧ ਇਹਦੇ ਨਾਲ ਕਰਾਂਗੇ ਤੇ ਮਹਾਰਾਜੇ ਨੇ ਤੰਦਰੁਸਤੀਆਂ ਬਖਸ਼ੇ ਤੇ ਬਲੰਦੀਆਂ ਨੂੰ ਜਾਏ ਵਧੀਆ ਕਾਰੋਬਾਰ ਕਰੇ ਤੇ ਸੋਹਣਾ ਮੁੰਡਾ ਖੇਡਦਾ ਆ ਕੋਈ ਸਿਵਤਨੀਏ ਦੀ ਕਰਨ ਨਾ ਤੇ ਪਰਿਵਾਰ ਬਹੁਤ ਵਧੀਆ ਬਲਵਾਨ ਦਾ ਧੰਨਵਾਦ ਯਾਦਾ ਵੀ ਜਿੰਨੇ ਮੁੰਡਾ ਇਦਾਂ ਦਾ ਕੋਲੇਵਾਲ ਨੂੰ ਦਿੱਤਾ ਬਲਵਾਨ ਦਾ ਧੰਨਵਾਦ ਸਭ ਤੋਂ ਯਾਦਾ ਹਾਂ ਜੀ ਮੇਰਾ ਨਾਮ ਜਗੀਰ ਸਿੰਘ ਸਾਫਾ ਸਰਪੰਚ ਪਿੰਡ ਕੂਲੇਵਾਲ ਜੀ ਕਿੱਦਾਂ ਦਾ ਲੱਗ ਰਿਹਾ ਤੁਹਾਡੇ ਟ੍ਰੈਂਡ ਦਾ ਜਿਹੜਾ ਮੁੰਡਾ ਵਾ ਹੈ ਕਬੱਡੀ ਖੇਡ ਕੇ ਆਇਆ ਨਿਊਜ਼ੀਲੈਂਡ ਦੇ ਵਿੱਚ ਹਾਂਜੀ ਜਿੱਦਾਂ ਸਾਡੇ ਸਾਰੇ ਪਿੰਡ ਦੇ ਵਿੱਚ ਇੰਦਾ ਖੁਸ਼ੀ ਦਾ ਹਾਲ ਹੋਣਾ ਸਾਰੇ ਸਾਰੇ ਬੱਚੇ-ਬੱਚੇ ਵਿੱਚ ਉਤਸ਼ਾਹ ਹੈਗਾ ਤੇ ਦੂਸਰਾ ਇਹ ਜਿਹੜਾ ਅਪਰਾਲਾ ਅਸੀਂ ਕਰ ਰਹੇ ਆ ਇਸ ਬੱਚੇ ਨੂੰ ਹਾਈਲਾਈਟ ਕਰਨ ਲਈ ਦੂਸਰਾ ਇਹ ਹੈ ਕਿ ਇਹਨੂੰ ਦੇਖ ਕੇ ਜਿੱਦਾਂ ਸਾਰੇ ਬੱਚੇ ਜਿਹੜੇ ਹੈਗੇ ਹੋਰ ਉਹਨਾਂ ਦੇ ਵਿੱਚ ਇੰਦਾ ਦਾ ਉਤਸ਼ਾਹ ਪੈਦਾ ਹੋਵੇ ਸਾਡੇ ਪਿੰਡ ਦੇ ਵਿੱਚ ਹੋਰ ਵੀ ਕੋਈ ਨੌਜਵਾਨ ਉੱਥੇ ਕਿ ਜਿਹਨੂੰ ਇਸ ਗੱਲ ਦਾ ਸਾਹਸ ਹੋਵੇ ਕਿ ਬਹੁਤ ਜ਼ਿਆਦੀ ਇੱਜ਼ਤ ਬਣਦੀ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇੱਜ਼ਤ ਬਣਦੀ ਹੈਗੀ ਆ ਸਾਡੇ ਪਿੰਡ ਸਾਡੇ ਏਰੀਆ ਦੇ ਵਿੱਚ ਪੂਰਾ ਮਾਣ ਹੈ ਸਰ ਨੂੰ ਇਸ ਬੱਚੇ ਨੇ ਸਾਡੇ ਪਿੰਡ ਦਾ ਪੂਰਾ ਸਿਰ ਉੱਚਾ ਕੀਤਾ ਤੇ ਇਸ ਦੇ ਨਾਲ ਨਾਲ ਹੋਰ ਵੀ ਸਾਡੇ ਪਿੰਕੋ ਸਾਡੇ ਪਰਿਵਾਰ ਚੋਂ ਬਚਾਇਆ ਗਿਆ ਵਾਈਲਡ ਚੈਂਪੀਅਨ ਹੈਗਾ ਲਵਪ੍ਰੀਤ ਸਿੰਘ ਬੋਡੀ ਬਿਲਡਰ ਜੋ ਕਿ ਦੋ ਵਾਰੀ ਵਾਈਲਡ ਚੈਂਪੀਅਨ ਚੈਂਪੀਅਨਸ਼ਿਪ ਜਿੱਤ ਚੁੱਕਾ ਹੈ ਦੋ ਵਾਰ ਤੇ ਬਾਕੀ ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਪਿੰਡ ਦਾ ਨਾਮ ਬਹੁਤ ਉੱਚਾ ਕਰ ਰਿਹਾ ਹੈ ਬੱਚੇ ਬਹੁਤ-ਬਹੁਤ ਧੰਨਵਾਦ ਪਰਮਾਤਮਾ ਦਾ ਅਸੀਂ ਬਹੁਤ ਖੁਸ਼ ਹਾਂ ਸਾਰੀ ਕੀ ਕਹਿਣਾ ਚਾਹੁੰਦੇ ਕਿ ਅਜਿਹੀ ਨਵੀਂ ਨਵੀਂ ਪੀੜ੍ਹੀ ਆ ਜੁਸ਼ੇ ਵਿੱਚ ਹੋ ਜਾ ਰਹੀ ਹੈ ਖਾਸ ਕਰਕੇ ਹਾਂਜੀ ਮੈਂ ਇਹ ਗੱਲ ਪਹਿਲਾਂ ਕਹਿ ਚੁੱਕਿਆ ਵੀ ਇਹਨਾਂ ਦਾ ਬਣਦਾ ਮਾਨ ਸਤਕਾਰ ਤਾਂ ਸ਼ੈਤਾਨ ਨਹੀਂ ਕਰ ਸਕਦੇ ਸੀ ਪਰ ਫਿਰ ਵੀ ਸਾਡੀ ਕੋਸ਼ਿਸ਼ ਆ ਅਸੀਂ ਜਿੰਨਾ ਵੀ ਕਰ ਸਕਦੇ ਆ ਕਰ ਰਹੇ ਆ ਤੇ ਇਸ ਕਰਕੇ ਵੀ ਕਰ ਰਹੇ ਆ ਕਿ ਇਹਨਾਂ ਨੂੰ ਦੇਖ ਕੇ ਹੋਰ ਵੀ ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਹੋਵੇ ਕਿ ਜਿਸ ਤਰ੍ਹਾਂ ਇਸ ਬੱਚੀ ਨੇ ਨਾ ਉੱਚਾ ਕੀਤਾ ਸਾਡੇ ਪਿੰਡ ਦਾ ਤੇ ਕੋਈ ਹੋਰ ਵੀ ਬੱਚਾ ਜਿਹੜਾ ਹੈਗਾ ਨਸ਼ੇ ਪੱਤੇ ਤੋਂ ਹਟ ਕੇ ਪਿੱਛੇ ਹੋ ਸਕਦਾ ਹੈ ਕਿ ਇਸ ਲਾਈਨ ਤੇ ਆ ਜਵੇ